ਰਾਗ ਮਾਲਾ।
ਰਾਗ ਏਕ ਸੰਗ ਪੰਚ ਬਰੰਗਨ ਸੰਗ
ਪੰਚ ਬਰੰਗਨ ਸੰਗ ਲਾਪੈ ਆਠੋ ਨੰਦਨ।
ਰਾਵ ਭੈਰਵ ਪੰਚ
ਆਈ ਪੰਚ ਰਾਗਨੀ ਸੰਗ ਉਚਰਈ।
ਵੈਰੀ ਬਲਾਵਲੀ ਪੁਨਿ
ਪੁਨਿਆ ਕੇ ਗਾਵੈ ਬੰਗਲੀ।
ਪੁਨਿ ਸਨੇਹੀ ਕੀ ਭਈ ਵਾਰੀ
ਏ ਭੈਰੋਂ ਕੀ ਪੰਚੋ ਨਾਰੀ।
ਪੰਚਮ ਹਰਖ ਦਿਸਾਖ ਸੁਨਾਵੈ
ਬੰਗਾਲ ਮਲਵਾਲ ਲਗਾਵੈ।
ਬਲਾਵ ਲਗਾਵਈ
ਆਪਣੀ ਆਪਣੀ ਪਾਤ।
ਅਸ਼ਟਪੁੱਤਰ ਭੈਰਵ ਕੇ ਗਾਵੈ
ਗਾਇਨ ਪੱਤਰ।
ਪੁੰਨਿਆ ਮਾਰ ਕੌਸਕ
ਸੰਗ ਰਾਗਨੀ ਪੰਚ ਥਾਪੈ।
ਗੋਲ ਕਰੀ ਹਰ ਦੇਵ ਗੰਧਾਰੀ
ਗੰਧਾਰੀ ਸ੍ਰੀ ਹੋਤੀ ਉਚਾਰੀ।
ਆਸਰੀਏ ਪੰਚ
ਉਡਾਈ ਮਾਲ ਰਾਗ ਕੌਸਕ ਸੰਗ ਲਾਈ।
ਮਾਰੂ ਮਸਤ ਅੰਗ ਮੇ ਬਾਰਾ
ਪ੍ਰਬਲ ਚੰਡ ਕੌਸਕ ਅਵਤਾਰਾ।
ਕਉ ਪਾਉ ਆਨੰਦ ਗਾਏ
ਅਸ਼ਟ ਮਾਰ ਕੌਸਕ ਸੰਗ ਲਾਈ।
ਪੁਨ ਆਇਓ ਹੈ ਪੰਚ ਨਾਰ ਸੰਗ ਰਹੇ ਤਾਨ ਕਲੋਲ ਗਾਇਨ ਤਾਰ
ਪੰਚ ਨਾਰ ਸੰਗ ਅਸ਼ਟ ਤਾਨ ਕਲੋਲ ਗਾਇਨ ਤਾਰ ਮਲਾਵਈ।
ਲੰਕੀ ਦੇਵ ਕਰਿਆਈ
ਬਸੰਤੀ ਸੰਦੂਰ ਰਸਾਈ।
ਸਰਸ ਹਿਰੇ ਲੈ ਪਾਰ
ਜਾ ਸੰਗ ਲਾਈ ਪੰਚੋ ਵਾਰ ਜਾ।
ਪਰਮਾਨੰਦ ਪਾਸ ਕਰ ਆਏ
ਚੰਦਰ ਬਿੰਬ ਮੰਗਲ ਸਾਈ।
ਸਰਸ ਮਾਨੋ ਆਹੇ
ਬਨੋਦਾ ਗਾਵੈ ਸਰਸ ਬਸੰਤ ਕਮੋਦਾ।
ਅਸ਼ਟ ਪੁੱਤਰ ਮੈਂ ਕਹੇ
ਸਵਾਰੀ ਪੁਨ ਆਈ ਦੀਪਕ ਕੀ ਵਾਰੀ।
ਸ਼ੈਲੀ ਪਟ ਮੰਜਰੀ
ਮੰਜਰੀ ਟੋਡੀ ਕਈ ਅਲਾਪ।
ਆਵੋ ਦਿਓ
ਗੁਜਰੀ ਸੰਗ ਦੀਪਕ ਕੇ ਥਾਪ।
ਅਲੰਕਾ ਕੁੰਤਲ ਰਾਮਾ
ਕਮਲ ਕੁਸਮ ਚੰਪਕ ਕੇ ਨਾਮਾ।
ਰਾਉ ਕਨ ਰਾ
ਕਲਿਆਣਾ ਅਸ਼ਟ ਪੁੱਤਰ ਦੀਪਕ ਕੇ ਜਾਨਾ।
ਕਮਲ ਸ੍ਰੀ ਰਾਗ ਵੈ ਗਾਵੈ
ਪੰਚੋ ਸੰਗ ਵਰੰਗਣ ਲਾਵੈ।
ਰਾਰੀ ਕਰਨਾਟੀ
ਤਾਰੀ ਗਵਰੀ ਗਾਵੈ ਆਸਾ ਬਰੀ।
ਪਾਸ਼ੈ ਸਿੰਧਵੀ ਆਲਾਪੀ
ਸ੍ਰੀ ਰਾਗ ਸੋ ਪੰਚੋ ਥਾਪੀ।
ਸਾਰਗ ਸਾਗਰਾ
ਸਾਗਰ ਔਰ ਗੌਂਡ ਗੰਭੀਰ।
ਅਸ਼ਟ ਪੁੱਤਰ ਸ੍ਰੀ ਰਾਗ
ਰਾਗ ਕੇ ਕੁੰਭ ਗੰਭੀਰ।
ਗੌਂਡ ਅਸ਼ਟਮ ਮੇਘ ਰਾਗ ਵੈ ਗਾਵੈ
ਪੰਚੋ ਸੰਗ ਵਰੰਗਣ ਲਾਵੈ।
ਉਠ ਗੋਂਡ ਮਲਾਰੀ
ਤੋਨੇ ਗੁਣ ਗਾਵੈ ਆਸਾ ਗੁਣ ਗੁਣੀ।
ਜੈ ਸੁਰ ਸੋਹ
ਪੁਨ ਕੀਨੀ ਮੇਘ ਰਾਗ ਸੋ ਪੰਚੋ ਚੀਨੀ।
ਬੈਰਾ ਤਰ ਗਜ ਧਰ ਕੇ
ਦਾਰਾ ਜਵਲੀ ਤਰ ਨਟਿਓ ਜਲ ਤਾਰਾ।
ਗਾਵੈ ਸ਼ੰਕਰ
ਸਿਆਮਾ।
ਏਕ ਰਾਗ ਪੁੱਤਰਨ ਕੇ ਨਾਮਾ। ਅਸ਼ਟ ਰਾਗ ਉਨ ਗਾਈ ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ
ਅਠਾਰਾਂ ਦਸ ਵੀਸ।
ਅਸ਼ਟ ਰਾਗ ਉਨ ਗਾਈ ਸੰਗ ਰਾਗਨੀ ਸਭੈ ਪੁੱਤਰ ਰਾਗਨ ਕੇ
ਤੀਸ। ਅਠਾਰਾਂ ਦਸ ਵੀਸ।